ਮੰਦਿਰ ਦੇ ਵਿੱਚ ਜਿਹੜਾ ਰੈਸਟੋਰੈਂਟ ਵਰਗਾ ਮਾਹੌਲ ਤੁਹਾਨੂੰ ਮਿਲਣਾ, ਸਾਹਮਣੇ ਤੁਸੀਂ ਦੇਖ ਸਕਦੇ ਹੋ। ਜਿਵੇਂ ਤੁਸੀਂ ਇਹ ਨਜ਼ਰ ਮਾਰੋਗੇ ਤਾਂ ਤੁਹਾਨੂੰ ਇੱਥੇ ਟੇਬਲ ਲੱਗੇ ਨਜ਼ਰ ਆਉਣਗੇ, ਜਿਵੇਂ ਕਿ ਹੋਟਲਾਂ ਦੇ ਵਿੱਚ ਹੁੰਦਾ, ਜਿਵੇਂ ਕਿ 5 ਸਟਾਰ ਰੈਸਟੋਰੈਂਟਾਂ ਦੇ ਵਿੱਚ ਹੁੰਦਾ। ਸਫਾਈ ਬਹੁਤ ਜ਼ਿਆਦਾ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ, ਜਿਹੜੇ ਇੱਥੇ ਲੋਕ ਨੇ ਜਿਹੜੇ ਮੰਨ ਲਓ ਸਰਵ ਕਰਦੇ ਨੇ ਚੀਜ਼ਾਂ, ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਬਕਾਇਦਾ ਕਿੰਨੀ ਜ਼ਿਆਦਾ ਸਾਫ਼ ਸਫਾਈ ਹੈਗੀ ਇੱਥੇ। ਇਹ ਹੈਗੇ ਜੀ ਨਿਊਡਲਸ।
ਸਰ, ਇਹ ਆਪਣਾ ਮਨਚੂਰੀਅਨ ਹੈਗਾ।
ਮਨਚੂਰੀਅਨ ਗ੍ਰੇਵੀ ਵਾਲਾ। ਸਭ ਤੋਂ ਪਹਿਲਾਂ ਸਾਡੇ ਰਾਈਸ ਆ ਚੁੱਕੇ ਆ ਜੀ, ਮਿਕਸ ਵੈਜ ਆ ਚੁੱਕੀ ਹੈ ਜੀ, ਤੇ ਹੁਣ ਆ ਗਏ ਜੀ ਸਾਡੇ ਚਨੇ, ਤੇ ਨਾਲ ਆਪਣੀ ਆ ਗਈ ਹੈ ਜੀ ਦਾਲ ਮੱਖਣੀ। ਇਹ ਆ ਗਿਆ ਜੀ ਬੂੰਦੀ ਵਾਲਾ ਰਾਇਤਾ। ਚਪਾਤੀ ਵੀ ਤੁਹਾਨੂੰ ਤਵੇ ਵਾਲੀ ਮਿਲਣੀ ਹੈ, ਰੋਟੀ ਜਿਹੜੀ ਤਵੇ ਵਾਲੀ ਮਿਲਣੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਲੈ ਕੇ ਪਹੁੰਚੇ ਹਾਂ ਸ਼ਹਿਰ jalandhar ਦੇ ਵਿੱਚ, ਤੇ ਅੱਜ ਅਸੀਂ ਖੜੇ ਹਾਂ devi talab mandir ਦੇ ਵਿੱਚ, ਜਿੱਥੇ ਕਿ ਤੁਹਾਨੂੰ 50 ਰੁਪਏ ਦੇ ਵਿੱਚ ਦਾਨ ਦੀ ਪਰਚੀ ਕਟਵਾ ਕੇ ਲਾਜੀਜ਼ ਜਿਹੜਾ ਖਾਣਾ ਮਿਲਣ ਵਾਲਾ ਹੈ। ਤੇ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰ ਤੇ ਦਿਖਾਉਣੇ ਆ ਕੀ ਕੁਝ ਤੁਹਾਨੂੰ ਥਾਲੀ ਦੇ ਵਿੱਚ ਮਿਲਣ ਵਾਲਾ ਤੇ ਹੋਰ ਕੁਝ ਕੀ ਕੁਝ ਖਾਸ ਹੈ। ਤੇ ਆਓ ਜੀ, ਗੇੜੀ ਮਰਵਾਉਣੇ ਆ ਤੁਹਾਨੂੰ ਅੰਦਰਲੇ ਦ੍ਰਿਸ਼ ਦੀ। ਤੇ ਇੱਥੋਂ ਤੁਸੀਂ ਐਂਟਰ ਹੁੰਦੇ ਹੋ ਜੀ, ਐਂਟਰ ਹੁੰਦੇ ਹੋ ਤੇ ਇੱਕਦਮ ਤੁਹਾਨੂੰ ਜਿਹੜੀ ਫੀਲਿੰਗ ਆਉਣ ਵਾਲੀ ਹੈ, ਫੀਲਿੰਗ ਤੁਹਾਨੂੰ ਆਊਗੀ ਜਿਵੇਂ ਤੁਸੀਂ ਕਿਸੇ 5 ਸਟਾਰ ਹੋਟਲ ਦੇ ਵਿੱਚ ਜਾ ਰਹੇ ਹੋਵੋ। ਤੇ ਦੱਸ ਤੁਹਾਨੂੰ ਦਿੰਦਾ ਮੈਂ, ਇਹ ਮੰਦਿਰ ਹੈ, ਮੰਦਿਰ ਦੇ ਵਿੱਚ ਜਿਹੜਾ ਰੈਸਟੋਰੈਂਟ ਵਰਗਾ ਮਾਹੌਲ ਤੁਹਾਨੂੰ ਮਿਲਣਾ, ਸਾਹਮਣੇ ਤੁਸੀਂ ਦੇਖ ਸਕਦੇ ਹੋ। ਫਰਿੱਜਾਂ ਲੱਗੀਆਂ ਹੋਈਆਂ ਨੇ, ਕੋਲਡ ਡਰਿੰਕਸ ਵਗੈਰਾ ਤੁਹਾਨੂੰ ਇੱਥੇ ਮਿਲ ਜਾਣਗੀਆਂ, ਲੇਜ਼ ਜਿਹੜਾ ਵੀ ਕੁਝ ਤੁਸੀਂ ਮਰਜ਼ੀ ਜਿਹੜਾ ਤੁਸੀਂ ਖਾ ਸਕਦੇ ਹੋ, ਲੈ ਸਕਦੇ ਹੋ, ਬਾਏ ਕਰ ਸਕਦੇ ਹੋ। ਜਿਵੇਂ ਤੁਸੀਂ ਇਹ ਨਜ਼ਰ ਮਾਰੋਗੇ ਤਾਂ ਤੁਹਾਨੂੰ ਇੱਥੇ ਟੇਬਲ ਲੱਗੇ ਨਜ਼ਰ ਆਉਣਗੇ, ਜਿਵੇਂ ਕਿ ਹੋਟਲਾਂ ਦੇ ਵਿੱਚ ਹੁੰਦਾ, ਜਿਵੇਂ ਕਿ 5 ਸਟਾਰ ਰੈਸਟੋਰੈਂਟਾਂ ਦੇ ਵਿੱਚ ਹੁੰਦਾ, ਤਾਂ ਇੱਥੇ ਤੁਹਾਨੂੰ ਉਸ ਤਰੀਕੇ ਦਾ ਜਿਹੜਾ ਮਾਹੌਲ ਦਿਖਣ ਵਾਲਾ ਹੈ। ਤੁਸੀਂ ਕਰਨਾ ਕੀ ਹੈ ਕਿ ਇਸ ਮੰਦਿਰ ਦੇ ਵਿੱਚ ਆ ਕੇ ਦਾਨ ਦੇ ਲਈ ਸਿਰਫ 50 ਰੁਪਏ ਦੀ ਪਰਚੀ ਕਟਵਾਉਣੀ ਹੈ। ਉਸ ਤੋਂ ਬਾਅਦ ਲਾਚੀਜ਼ ਥਾਲੀ ਜਿਹੜੀ ਤੁਸੀਂ ਖਾ ਸਕਦੇ ਹੋ, ਸਪੈਸ਼ਲ ਥਾਲੀ। ਨਾਲ ਦੱਸਣਾ ਕਿ ਲੰਗਰ ਹਾਲ ਵੀ ਹੈ, ਪਰ ਇਹ ਇੱਕ ਸਿਸਟਮ ਰੱਖਿਆ ਹੋਇਆ ਕਿ 50 ਰੁਪਏ ਸਿਰਫ ਯੋਗਦਾਨ ਜਿਹੜਾ ਇਸ ਮੰਦਿਰ ਦੀ ਸੇਵਾ ਦੇ ਵਿੱਚ ਪਾਇਆ ਜਾਂਦਾ, ਤਾਂ ਉੱਥੇ ਤੁਹਾਨੂੰ ਲਾਚੀਜ਼ ਜਿਹੜੀ ਥਾਲੀ ਮਿਲਣ ਵਾਲੀ ਹੈ। ਤੇ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਥਾਲੀ ਦੇ ਕੋਲ, ਇੰਤਜ਼ਾਰ ਤੁਹਾਡਾ ਹੁਣ ਖਤਮ ਕਰਵਾਉਣੇ ਆ ਅਸੀਂ ਤੇ ਦਿਖਾਉਣੇ ਆ ਕਿ ਥਾਲੀ ਦੇ ਵਿੱਚ ਕੀ ਕੀ ਮਿਲਦਾ। ਤੇ ਜਦੋਂ ਤੁਹਾਡੀ ਐਂਟਰੀ ਇੱਥੋਂ ਹੋ ਜਾਂਦੀ ਹੈ ਤਾਂ ਸਾਹਮਣੇ ਤੁਸੀਂ ਨਜ਼ਰ ਮਾਰੋਗੇ ਕਿ ਇੱਕ ਕਾਊਂਟਰ ਬਣਿਆ ਹੋਇਆ, ਜਿੱਥੇ ਤੁਹਾਨੂੰ ਮਿਲਣ ਵਾਲੀ ਹੈ ਤੁਹਾਡੀ ਇੱਕ ਸਪੈਸ਼ਲ ਕੰਬੋ ਥਾਲੀ। ਮਤਲਬ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਥਾਲੀ ਦੇ ਵਿੱਚ ਮਿਲਣ ਵਾਲੀਆਂ, ਤੇ ਇਹ ਥੋੜ੍ਹੀ ਝਾਤ ਵੀ ਮਰਾਵਾਂਗੇ। ਇਹ ਕਾਊਂਟਰ ਹੈ ਜੀ, ਤੇ ਇੱਥੇ ਤੁਸੀਂ ਦੇਖ ਸਕਦੇ ਹੋ ਸਫਾਈ ਬਹੁਤ ਜ਼ਿਆਦਾ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ, ਜਿਹੜੇ ਇੱਥੇ ਲੋਕ ਨੇ ਜਿਹੜੇ ਮੰਨ ਲਓ ਸਰਵ ਕਰਦੇ ਨੇ ਚੀਜ਼ਾਂ, ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਬਕਾਇਦਾ ਕਿੰਨੀ ਜ਼ਿਆਦਾ ਸਾਫ਼ ਸਫਾਈ ਹੈਗੀ ਇੱਥੇ। ਤੇ ਅੱਗੇ ਚੱਲਦੇ ਹਾਂ ਜੀ, ਤੁਹਾਨੂੰ ਲੈ ਕੇ ਚੱਲਦੇ ਹਾਂ। ਤੇ ਅੱਗੇ ਜਦੋਂ ਅਸੀਂ ਨਿਗਾਹ ਮਾਰਾਂਗੇ ਨਾ, ਤੇ ਭਾਜੀ ਉੱਧਰ ਉਹ ਵੀ ਦੇਖ ਲਓ ਤੁਸੀਂ, ਨਾਲ ਦੀ ਨਾਲ ਸਫਾਈ ਹੋ ਰਹੀ ਹੈ। ਜਿਹੜੀ ਵੀ ਚੀਜ਼ ਕੋਈ ਹੁੰਦੀ ਹੈ ਨਾ ਵੇਸਟੇਜ, ਤਾਂ ਨਾਲ ਦੀ ਨਾਲ ਸਫਾਈ ਹੋ ਰਹੀ ਹੈ। ਤੇ ਉੱਧਰ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ, ਪੁੱਛਾਂਗੇ ਕਿਹੜੀਆਂ ਕਿਹੜੀਆਂ ਆਈਟਮਾਂ ਮਿਲਦੀਆਂ ਨੇ। ਉੱਪਰ ਦੀ ਚੱਲਦੇ ਹਾਂ ਅਸੀਂ ਅੰਦਰ। ਤੇ ਪਲੇਟਾਂ ਤੁਸੀਂ ਦੇਖ ਸਕਦੇ ਹੋ ਪੂਰੀਆਂ ਤਰੀਕੇ ਨਾਲ ਸਾਫ਼ ਕਰਕੇ ਰੱਖੀਆਂ ਹੋਈਆਂ ਪਲੇਟਾਂ, ਤੇ ਇਹ ਤੁਸੀਂ ਦੇਖ ਸਕਦੇ ਹੋ ਪੂਰੀ ਤਰੀਕੇ ਨਾਲ ਜਿਹੜੀਆਂ ਪਲੇਟਾਂ, ਸਾਫ਼ ਸਫਾਈ ਦੇਖ ਲਓ ਇੱਕ ਵਾਰ ਕਿੰਨੀ ਹੈ। ਤੇ ਅੰਦਰ ਤੁਹਾਨੂੰ ਲੈ ਕੇ ਚੱਲਦੇ ਹਾਂ, ਉੱਧਰ ਦੀ ਦਿਖਾਵਾਂਗੇ ਕੀ ਕੀ ਤੁਹਾਨੂੰ ਇੱਥੇ ਮਿਲਣ ਵਾਲਾ। ਇਹਨਾਂ ਤੁਸੀਂ ਜਿਹੜਾ ਸਾਹਮਣੇ ਸਰੂਪ ਦੇਖ ਰਹੇ ਹੋ, ਦੱਸਣ ਮੁਤਾਬਕ ਪਤਾ ਲੱਗਿਆ ਕਿ ਇੱਥੇ ਸਭ ਤੋਂ ਪਹਿਲਾਂ ਭੋਗ ਲਵਾਇਆ ਜਾਂਦਾ। ਭੋਗ ਲਵਾਉਣ ਤੋਂ ਬਾਅਦ ਜਿਹੜਾ ਲੰਗਰ ਆਪਾਂ ਕਹਿ ਸਕਦੇ ਹਾਂ ਕਿ ਲੋਕਾਂ ਦੇ ਵਿੱਚ ਵਰਤਾਇਆ ਜਾਂਦਾ, ਜਿਹੜੀ ਥਾਲੀ ਤਿਆਰ ਹੁੰਦੀ ਹੈ। ਤੇ ਆਓ ਤੁਹਾਨੂੰ ਨਜ਼ਰ ਮਰਾਉਣੇ ਆ ਹੁਣ ਉਹ ਥਾਲੀ ਦੀ ਕਿ ਥਾਲੀ ਜਿਹੜੀ ਕਿਵੇਂ ਤਿਆਰ ਹੁੰਦੀ ਹੈ, ਕਿਵੇਂ ਕਿਹੜੀਆਂ ਕਿਹੜੀਆਂ ਚੀਜ਼ਾਂ ਤੁਹਾਨੂੰ ਥਾਲੀ ਦੇ ਵਿੱਚ ਮਿਲਣੀਆਂ ਨੇ।
ਤੇ ਲੈ ਕੇ ਚੱਲਦੇ ਅੰਦਰ। ਇਹ ਤੁਸੀਂ ਦੇਖ ਸਕਦੇ ਹੋ ਇੱਕ ਬਕਾਇਦਾ ਸਿਸਟਮ ਬਣਿਆ ਹੋਇਆ ਜਿਹਦੇ ਵਿੱਚ ਸਾਰੀਆਂ ਚੀਜ਼ਾਂ ਤੁਹਾਨੂੰ ਮਿਲਣੀਆਂ ਨੇ। ਤੇ ਸਭ ਤੋਂ ਪਹਿਲਾਂ ਤਾਂ ਜੀ ਲੈ ਕੇ ਆਏ ਆ ਤੁਹਾਨੂੰ ਇੱਥੇ, ਤੁਸੀਂ ਦੇਖ ਲਓ ਕਿ ਦਾਲ ਮੱਖਣੀ ਤੁਹਾਨੂੰ ਇੱਥੇ ਪਹਿਲੇ ਨੰਬਰ ਤੇ ਮਿਲਣ ਵਾਲੀ ਹੈ ਦਾਲ ਮੱਖਣੀ। ਫਿਰ ਤੁਹਾਨੂੰ ਦੂਜੇ ਨੰਬਰ ਤੇ ਮਿਲਣ ਵਾਲਾ ਜੀ ਮਟਰ ਪਨੀਰ, ਮਟਰ ਪਨੀਰ ਤੇ ਨਾਲ ਮਿਕਸ ਵੈਜ ਆਪਣੀ ਆ ਗਈ, ਤੇ ਮਿਕਸ ਵੈਜ ਤੁਹਾਨੂੰ ਮਿਲ ਜਾਣੀ ਹੈ, ਤੇ ਨਾਲ ਤੁਹਾਨੂੰ ਜੀਰਾ ਰਾਈਸ ਮਿਲ ਜਾਣੀ ਹੈ, ਤੇ ਨਾਲ ਚਪਾਤੀ। ਭਾਜੀ ਚਪਾਤੀ ਹੁੰਦੀ ਹੈ, ਨਾਲ ਚਪਾਤੀ ਮਿਲ ਜਾਣੀ ਹੈ। ਤੇ ਭਾਜੀ ਨਾਲ ਥੋੜੀ ਗੱਲਬਾਤ ਵੀ ਅਸੀਂ ਕਰਾਂਗੇ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਹੈ ਜੀ?
ਵਧੀਆ ਸਰ, ਤੁਸੀਂ ਸੁਣਾਓ?
ਤੇ ਕੀ ਕੀ ਭਾਜੀ ਮਿਲਦਾ ਹੈਗਾ ਥਾਲੀ ਦੇ ਵਿੱਚ ਜੋ ਜੋ ਹੈਗਾ?
ਸਰ, ਥਾਲੀ ਦੇ ਵਿੱਚ ਤਿੰਨ ਸਬਜ਼ੀ ਹੈ, ਇੱਕ ਸੁੱਕੀ ਸਬਜ਼ੀ ਹੈ, ਇੱਕ ਦਾਲ ਹੈ ਤੇ ਇੱਕ ਆਪਣੀ ਪਨੀਰ ਦੀ ਸਬਜ਼ੀ ਹੈ, ਤਾਂ ਉਹਦੇ ਨਾਲ ਰਾਇਤਾ ਹੈ।
ਤੇ ਭਾਜੀ
ਹਾਂਜੀ, ਤੇ ਨਾਲ ਚਪਾਤੀ ਔਰ ਰਾਈਸ ਹੈ।
ਕਿੰਨੇ ਟਾਈਮ ਤੋਂ ਚੱਲ ਰਹੀ ਹੈ ਸੇਵਾ ਜੀ?
ਸਰ, ਇਹਨੂੰ ਹਲੇ 1 ਈਅਰ ਹੋਣਾ ਹੈ।
ਸਾਲ ਹੋ ਗਿਆ ਸੇਵਾ ਚੱਲਦੀ ਨੂੰ। ਇੱਕ ਵਾਰ ਫੇਰ ਤੁਸੀਂ ਚੈੱਕ ਕਰ ਲਓ, ਨਿਗਾਹ ਤੁਹਾਡੀ ਮੈਂ ਮਰਵਾ ਦਿੰਦਾ। ਸਭ ਤੋਂ ਪਹਿਲੀ ਵਾਰੀ ਜਿਹੜੀ ਆਉਂਦੀ ਹੈ, ਇਹ ਆਉਂਦੀ ਹੈ ਜੀ ਮਟਰ ਪਨੀਰ ਦੀ। ਤੇ ਤੁਸੀਂ ਚੈੱਕ ਕਰ ਲਓ, ਮੰਨ ਲਓ ਮਟਰ ਪਨੀਰ ਤੁਹਾਨੂੰ ਇੱਥੇ ਜਿਹੜਾ ਮਿਲਣ ਵਾਲਾ ਹੈਗਾ, ਤੇ ਨਾਲ ਚਨੇ ਵੀ ਤੁਹਾਨੂੰ ਮਿਲਣ ਵਾਲੇ ਆ। ਤੇ ਸੈਕੰਡ ਇੱਧਰ ਅਸੀਂ ਜਾਵਾਂਗੇ ਤਾਂ ਅੱਗੇ ਜਿਹੜੀ ਵਾਰੀ ਆਉਣੀ ਹੈ ਉਹ ਨੇ ਦਾਲ ਮੱਖਣੀ। ਤੁਸੀਂ ਦੇਖ ਲਓ ਬਹੁਤ ਲਾਜਵਾਬ ਜਿਹੜੀ ਦਾਲ ਮੱਖਣੀ, ਜਿਹੜੇ ਦਾਲ ਮੱਖਣੀ ਖਾਣ ਦੇ ਸ਼ੌਕੀਨ ਹੈਗੇ ਆ ਤਾਂ ਬਹੁਤ ਜ਼ਬਰਦਸਤ ਜਿਹੜੀ ਦਾਲ ਮੱਖਣੀ ਇੱਥੇ ਤੁਹਾਨੂੰ ਮਿਲਣ ਵਾਲੀ ਹੈ। ਤੇ ਨੈਕਸਟ ਆਪਾਂ ਜਾਵਾਂਗੇ ਜੀ ਜੀਰਾ ਰਾਈਸ। ਮੰਨ ਲਓ ਇੱਥੇ ਤੁਹਾਨੂੰ ਰਾਈਸ ਵੀ ਮਿਲਣ ਵਾਲੇ ਆ, ਜਿਵੇਂ ਆਪਾਂ ਕਹਿੰਦੇ ਖਿਲੇ ਖਿਲੇ ਹੁੰਦੇ ਆ ਨਾ ਚਾਵਲ, ਤਾਂ ਉਹ ਚਾਵਲ ਤੁਹਾਨੂੰ ਮਿਲਣ ਵਾਲੇ ਆ। ਤੇ ਨੈਕਸਟ ਹੈਗੀ ਆ ਮਿਕਸ ਵੈਜ। ਮੰਨ ਲਓ ਇਹ ਭਾਜੀ ਮੀਨੂ ਜਿਹੜਾ ਹੈਗਾ ਚੇਂਜ ਹੁੰਦਾ ਰਹਿੰਦਾ daily?
Sir, day by day menu change ਹੁੰਦਾ ਸਾਡਾ ਆਪਣਾ ਨਾ।
ਓਕੇ, ਸੋ ਡੇ ਬਾਈ ਡੇ ਜਿਹੜਾ ਚੇਂਜ ਤੁਹਾਨੂੰ ਮੀਨੂ ਵੀ ਮਿਲਣਾ ਇੱਥੇ।
ਹਾਂਜੀ।
ਤੇ ਮਿਕਸ ਵੈਜ ਆ ਕੇ ਜੀ ਅੱਗੇ ਚਪਾਤੀ, ਤੇ ਹਾਂ ਚਪਾਤੀ ਤੁਸੀਂ ਇੱਕ ਵਾਰ ਨਜ਼ਰ ਮਾਰ ਲਓ, ਮਤਲਬ ਤਵੇ ਵਾਲੀ ਚਪਾਤੀ ਤੁਹਾਨੂੰ ਇੱਥੇ ਮਿਲਣੀ ਹੈ।
चपाती सर हमारी इसमें होते हैं सर।
ਤੇ ਨਜ਼ਰ ਇੱਕ ਵਾਰੀ ਮਾਰ ਲਓ, ਤੇ ਨਾਲ ਤੁਹਾਨੂੰ ਮਿਲਣਾ ਰਾਇਤਾ। ਭਾਜੀ ਰਾਇਤਾ ਵੀ ਜ਼ਰੂਰ ਇੱਕ ਵਾਰ ਦਿਖਾ ਦਿਓ।
सर, रायता सर इधर है।
ਲਓ ਜੀ ਰਾਇਤਾ ਵੀ ਇੱਕ ਵਾਰ ਚੈੱਕ ਕਰ ਲਓ। ਮੰਨ ਲਓ ਇਹ ਤੁਹਾਨੂੰ ਮਿਲਣ ਵਾਲਾ ਜਿਹੜਾ ਰਾਇਤਾ ਬੂੰਦੀ ਵਾਲਾ ਵੀ ਮਿਲ ਜਾਣਾ ਔਰ ਸਿੰਪਲ ਵੀ ਮਿਲ ਜਾਣਾ। ਇਹ ਤੁਸੀਂ ਚੈੱਕ ਕਰ ਲਓ, ਬੂੰਦੀ ਵਾਲਾ ਰਾਇਤਾ ਵੀ ਤੁਹਾਨੂੰ ਇੱਥੇ ਜਿਹੜਾ ਮਿਲਣ ਵਾਲਾ। ਮੰਨ ਲਓ ਇੱਕ ਨਾਰਮਲ ਤੁਸੀਂ ਨਾ ਕੀ ਕਰਨਾ ਕਿ ਯੋਗਦਾਨ ਪਾਉਣਾ ਇਸ ਮੰਦਰ ਦੀ ਸੇਵਾ ਦੇ ਵਿੱਚ, ਯੋਗਦਾਨ ਦੀ ਪਰਚੀ ਕਟਵਾ ਕੇ ਉਸ ਤੋਂ ਬਾਅਦ ਤੁਸੀਂ ਇਹ ਥਾਲੀ ਜਿਹੜੀ ਸਪੈਸ਼ਲ ਵਾਲੀ ਥਾਲੀ ਆ ਤਾਂ ਉਹਨੂੰ ਤੁਸੀਂ ਖਾ ਸਕਦੇ ਹੋ। ਮੰਨ ਲਓ ਇੱਥੇ ਆ ਕੇ ਪੂਰਾ ਰੈਸਟੋਰੈਂਟ ਵਰਗਾ ਮਾਹੌਲ ਤੁਹਾਨੂੰ ਮਿਲਣਾ। ਇੱਕ ਵਾਰ ਇੱਥੋਂ ਵੀ ਨਿਗਾਹ ਮਾਰ ਲਓ, ਜਿਹੜੇ ਲੋਕ ਉੱਥੇ ਬੈਠੇ ਛਕ ਰਹੇ ਆ ਇਸ ਟਾਈਮ, ਜਿਹੜੇ ਲੋਕ ਸਾਹਮਣੇ ਬੈਠੇ ਨੇ ਨਾ, ਮਤਲਬ ਮਾਹੌਲ ਜਿਹੜਾ ਬਹੁਤ ਵਧੀਆ ਹੈਗਾ ਮੰਦਿਰ ਦਾ। ਤੁਹਾਨੂੰ ਦ੍ਰਿਸ਼ ਵੀ ਦਿਖਾਵਾਂਗੇ ਤੇ ਨਾਲ ਸਨੈਕਸ ਦੀ ਤੁਹਾਨੂੰ ਦਿਖਾ ਦਿੰਦੇ ਹਾਂ, ਸਨੈਕਸ ਦਾ ਵੀ ਕੰਬੋ ਮਿਲਦਾ ਤੇ ਸਨੈਕਸ ਵੀ ਤੁਹਾਨੂੰ ਅਸੀਂ ਦਿਖਾਵਾਂਗੇ ਸਨੈਕਸ ਦੇ ਵਿੱਚ ਕੀ ਕੀ ਮਿਲਦਾ। ਤੇ ਭਾਜੀ ਮੇਰੇ ਨਾਲ ਖੜੇ ਆ। ਭਾਜੀ ਸਨੈਕਸ ਦੇ ਵਿੱਚ ਕੀ ਕੀ ਹੁੰਦਾ ਸਨੈਕਸ?
सर, स्नैक्स में 3 आइटम्स हमारे साथ, एक फ्राइज़ है, एक मंचूरियन है, एक नूडल्स है। हाँ जी।
ਸੋ ਇੱਕ ਵਾਰੀ ਤੁਸੀਂ ਚੈੱਕ ਕਰ ਲਓ ਵੀ ਸਨੈਕਸ ਦੇ ਵਿੱਚ ਵੀ ਤੁਹਾਨੂੰ ਜਿਹੜੀ ਆਈਟਮ ਮਿਲ ਜਾਣੀ ਹੈ। ਔਰ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ ਕਿ ਜਿਹੜੀ ਪੈਕਿੰਗ ਵੀ ਤੁਸੀਂ ਕਰਵਾ ਸਕਦੇ ਹੋ ਇੱਥੇ। ਤੇ ਭਾਜੀ ਕੋਈ ਦਿਖਾ ਦਿਓ ਕੀ ਕੀ ਹੁੰਦਾ।
सर, ये हमारे नूडल्स हैं।
ਔਰ ਨਿਊਡਲ ਤੁਸੀਂ ਚੈੱਕ ਕਰ ਲਓ, ਇਹ ਹੈਗੇ ਜੀ ਨਿਊਡਲਸ। ਤੇ ਨੈਕਸਟ ਭਾਜੀ
ਸਰ, ਇਹ ਸਾਡੇ ਫਰਾਈਜ਼ ਹੈਗੇ ਆ।
ਔਰ ਉਹਨਾਂ ਦੇ ਮੈंने ਫ੍ਰੈਂਚ ਫਰਾਈਜ਼,
ਜਿਸ ਨੂੰ ਫ੍ਰੈਂਚ ਫਰਾਈਜ਼ ਵੀ ਕਹਿ ਸਕਦੇ ਹਾਂ।
ਔਰ ਨੈਕਸਟ?
ਸਰ, ਇਹ ਆਪਣਾ ਮਨਚੂਰੀਅਨ ਹੈਗਾ।
ਮਨਚੂਰੀਅਨ ਗ੍ਰੇਵੀ ਵਾਲਾ।
Yes sir, with ਗ੍ਰੇਵੀ.
ਓ ਇਹਦਾ ਵੀ ਭਾਜੀ ਰੇਟ ਸੇਮ ਆ ਜਾਂ ਐਕਸਟਰਾ ਹੈਗਾ ਕੁਛ?
ਸਰ, ਸੇਮ ਹੈ।
ਮਤਲਬ ਇੱਥੇ ਤੁਹਾਨੂੰ ਗ੍ਰੇਵੀ ਵਾਲੇ ਮਨਚੂਰੀਅਨ ਮਿਲਣ ਵਾਲੇ ਹੈਗੇ ਆ ਤੇ ਦੋਨੋਂ ਹੀ ਜਿਹੜਾ ਥਾਲੀ ਦਾ ਰੇਟ ਆ ਉਹ 50 ਰੁਪੀਸ ਹੈਗਾ। ਉਹ ਵੀ ਇੱਕ ਸੇਵਾ ਜਿਹੜੀ ਆਪਾਂ ਯੋਗਦਾਨ ਹੈ ਮੰਦਿਰ ਦੇ ਲਈ ਉੱਥੇ ਤੁਸੀਂ ਪਾਉਣਾ ਤੇ ਆ ਕੇ ਸਪੈਸ਼ਲ ਥਾਲੀ ਖਾ ਸਕਦੇ ਹੋ। ਤੇ ਲੋਕੇਸ਼ਨ ਮੈਂ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਦਾ ਕਿ jalandhar ਦੇ ਵਿੱਚ devi talab mandir ਹੈ, ਉੱਥੇ ਤੁਸੀਂ ਆ ਸਕਦੇ ਹੋ। ਟਾਈਮਿੰਗ ਸਵੇਰੇ 9 ਵਜੇ ਤੋਂ ਲੈ ਕੇ 3 ਵਜੇ ਤੱਕ ਹੈ ਔਰ 12 ਤੋਂ 3 ਵਜੇ ਤੱਕ ਹੈ ਔਰ ਸ਼ਾਮ ਦੀ ਜਿਹੜੀ ਟਾਈਮਿੰਗ ਹੈ 7:30 ਵਜੇ ਤੋਂ ਲੈ ਕੇ 9:30 ਵਜੇ ਤੱਕ ਹੈ। ਤੇ ਥਾਲੀ ਅੱਗੇ ਉੱਧਰ ਰੈਡੀ ਹੋ ਰਹੀ ਹੈ ਤੇ ਥਾਲੀ ਤੋਂ ਰੈਡੀ ਹੁੰਦੀ ਦਿਖਾਵਾਂਗੇ ਵੀ ਅਸੀਂ ਕੀ ਕੀ ਆਈਟਮ ਆ ਰਹੀਆਂ ਨੇ। ਸਭ ਤੋਂ ਪਹਿਲਾਂ ਸਾਡੇ ਰਾਈਸ ਆ ਚੁੱਕੇ ਆ ਜੀ। ਰਾਈਸ ਦੇ ਨਾਲ ਹੀ ਸਾਡੀ ਜਿਹੜੀ ਹੁਣ ਆਊਗੀ ਮਿਕਸ ਵੈਜ, ਮਿਕਸ ਵੈਜ ਆ ਚੁੱਕੀ ਹੈ ਜੀ। ਤੇ ਹੁਣ ਪੇਠਾ, ਮਤਲਬ ਪੰਜਾਬੀ ਪੇਠਾ ਕਹਿੰਦੇ ਨੇ। ਤੇ ਹੁਣ ਆ ਗਏ ਜੀ ਸਾਡੇ ਚਨੇ ਤੇ ਨਾਲ ਆਪਣੀ ਆ ਗਈ ਹੈ ਜੀ ਦਾਲ ਮੱਖਣੀ, ਦਾਲ ਮੱਖਣੀ ਔਰ ਨਾਲ ਆਉਣ ਵਾਲਾ ਬੂੰਦੀ ਵਾਲਾ ਰਾਇਤਾ। ਮਤਲਬ ਗਰਮੀ ਹੈ, ਗਰਮੀ ਦੇ ਟਾਈਮ ਬੂੰਦੀ ਵਾਲਾ ਰਾਇਤਾ ਬਹੁਤ ਲੋਕ ਪਸੰਦ ਕਰਦੇ ਆ। ਇਹ ਆ ਗਿਆ ਜੀ ਬੂੰਦੀ ਵਾਲਾ ਰਾਇਤਾ ਔਰ ਨਾਲ ਚਪਾਤੀ ਭਾਜੀ ਐਡ ਹੋਣੀ ਹੈ, ਚਪਾਤੀ ਵੀ ਹੋਊਗੀ ਜੀ ਵਿੱਚ ਇਹਦੇ ਐਡ। ਚਪਾਤੀ ਵੀ ਤੁਹਾਨੂੰ ਤਵੇ ਵਾਲੀ ਮਿਲਣੀ ਹੈ, ਰੋਟੀ ਜਿਹੜੀ ਤਵੇ ਵਾਲੀ ਮਿਲਣੀ। ਮਤਲਬ ਪੂਰੀ ਤੁਸੀਂ ਥਾਲੀ ਦੇਖ ਲਓ, ਇੱਕ ਵਾਰ ਚੈੱਕ ਕਰ ਲਓ। ਮਤਲਬ ਇਹ ਜਿਹੜੀ ਤੁਸੀਂ ਸਪੈਸ਼ਲ ਥਾਲੀ ਹੈਗੀ ਹੈ, ਸੇਮ ਥਾਲੀ ਜਿਹੜੀ ਸਨੈਕਸ ਦੀ ਹੈਗੀ ਆ, ਉਹ ਵੀ ਤੁਸੀਂ ਜਿਹੜਾ ਖਾ ਸਕਦੇ ਹੋ। ਤੇ ਇਹ ਜਿਹੜੀ ਥਾਲੀ ਹੈ ਤੁਹਾਨੂੰ ਮਿਲਣ ਵਾਲੀ ਹੈ ਜੀ devi talab mandir jalandhar ਦੇ ਵਿੱਚ। ਤੇ ਆਓ ਇੱਕ ਵਾਰ ਆ ਕੇ ਟੇਸਟ ਕਰੋ ਤੇ ਇਸ ਪਾਵਨ ਪਵਿੱਤਰ ਮੰਦਿਰ ਦੇ ਦਰਸ਼ਨ ਜ਼ਰੂਰ ਕਰੋ।